ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਲੱਗੇ ਆ ਜੀ ਅੱਜ ਤਾਂ ਆਪਾਂ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਜੀ ਭੁੱਲਿਆ ਕਰੋ। ਤੇ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਮਾਣ ਬਖਸ਼ਦੇ ਆ ਜੀ। ਤੇ ਤੁਹਾਨੂੰ ਵੀ ਸਾਰਿਆਂ ਨੂੰ ਜੀ ਸਾਡੇ ਭਾਣਜਾ ਜੱਪੀ ਉਹਦਾ ਜਨਮ ਦਿਨ ਦੀਆਂ ਤੁਸੀਂ ਸਭ ਨੇ ਸਾਨੂੰ ਵਧਾਈਆਂ ਦਿੱਤੀਆਂ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਜੀ ਸਾਰਿਆਂ ਦਾ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਲੱਗੇ ਹੋਏ ਆ ਜੀ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਕੰਮਕਾਰ ਵਧੀਆ ਚੱਲ ਰਿਹਾ ਤੇ ਤੁਹਾਨੂੰ ਪਤਾ ਤੁਹਾਨੂੰ ਪਤਾ ਹੀ ਹੈ ਤਕਰੀਬਨ ਤਾਂ ਆਪਣੇ ਘਰ ਦੇ ਵਿੱਚ ਜਿਹੜਾ ਜੰਗਲਾ ਲੱਗੇ ਹੋਏ ਆ ਪਾਉਣ। ਤੇ ਉੱਪਰ ਤੇ ਅੱਜ ਮੌਸਮ ਹੈਗਾ ਜੀ ਕਾਫੀ ਖਰਾਬ, ਤੇ ਵੈਸੇ ਤਾਂ ਦੱਸਿਆ ਹੋਇਆ ਚਾਲੀ ਕੁ ਪਰਸੈਂਟ ਆ, ਬਾਕੀ ਮੈਂ ਕਹਿੰਦੇ ਨੇ ਹੁੰਦੇ ਵੀ ਜਦੋਂ ਉਸ ਅਕਾਲ ਪੁਰਖ ਨੇ ਜੋ ਕਰਨਾ ਉਹਨੇ ਕਰੇ ਦੇਣਾ। ਆਪਾਂ ਤਾਂ ਬਸ ਜੋ ਕਹਿੰਦੇ ਆਪਾਂ ਮੰਨ ਲੈਂਦੇ ਨੈੱਟ ਦੇ ਥਰੂ ਵੀ ਹਾਂਜੀ ਇੰਨਾ ਪਰਸੈਂਟ ਆ ਤਾਂ ਅੱਜ ਮੀਂਹ ਪੈਣਾ ਹੀ ਨਹੀਂ, ਠੀਕ ਹੈ ਜੀ। ਬਾਕੀ ਉਸ ਅਕਾਲ ਪੁਰਖ ਤੇ ਵੱਡਾ ਕੋਈ ਨੈੱਟ ਹੈ ਨਹੀਂ, ਤੇ ਜੋ ਉਹਨੇ ਕਰਨਾ ਉਹਨੇ ਕਰੇ ਦੇਣਾ। ਤੇ ਉੱਧਰ ਬਾਈ ਜੀ ਨੇ ਹੀ ਲੱਗੇ ਹੋਏ ਆ ਸੀਮੈਂਟ ਲਾਉਣ ਤੇ ਇੱਧਰ ਆਹ ਥਮਲਾ ਲੱਗੇ ਹੋਏ ਆ ਜੀ ਕਰਨ।
ਨਿਬੜ ਜਾਣਾ ਉਹ ਅੱਜ ਕੱਲ੍ਹ ਪੈਪ ਪੂਪ ਕਾਲੇ ਆਣੇ
ਇਹ ਥਮਲਾ ਹੈ ਜਿਹੜਾ ਆਪਾਂ ਨੇ ਘਰ ਵਾਸਤੇ ਕਰਨਾ ਹੈ। ਹਾਂ ਜੀ, ਸਤਿ ਸ੍ਰੀ ਅਕਾਲ ਮਰੂ ਸਿੰਘ, ਕਿਵੇਂ ਹਾਲੇ ਵਾਲੇ?
ਗਾਲੀ ਮੈਂ ਵਧੀਆ ਜੀ, ਤੁਸੀਂ ਦੱਸੋ।
ਮੈਨੂੰ ਨੂੰ ਐ ਲੱਗਦਾ ਨਵੇਂ ਨਵੇਂ ਬੰਦੇ ਲੈ ਕੇ ਆਉਂਦਾ, ਅੱਜ ਤੂੰ ਇੱਕ ਬੰਦਾ ਹੋਰ ਲਿਆਇਆ ਹੈ।
ਉਹ ਮੈਨੂੰ ਆਇਆ ਵੀ ਨਿਬੜੇ ਜੇ ਵੀ ਅੱਜ ਮੇਰੀ ਐ ਸਲਾਹ ਸੀ ਵੀ ਨੇੜੇ ਲੱਗ ਜੂ ਸਾਰਾ ਕੰਮ ਜੀ।
ਹਾਂ ਅੱਛਾ, ਤੈਨੂੰ ਐ ਤਾਂ ਵੀ ਅੱਜ ਨੇੜੇ ਲੱਗ ਜੂ, ਪਰ ਹੁਣ ਤੈਨੂੰ ਲੱਗਦਾ ਨੇੜੇ ਲੱਗਣਾ ਨਹੀਂ ਹੈ।
ਜੇ ਨਾ ਮੀਂਹ ਨਾ ਹੋਵੇ ਫੇਰ ਤਾਂ ਲਾ ਦਾਂਗੇ ਜੀ।
ਹਾਂ, ਫੇਰ ਲੱਗ ਜੂਗਾ ਜੇ ਮੀਂਹ ਨਾ ਆਇਆ ਨਾ, ਜੇ
ਜੇ ਰੱਬ ਨੇ ਨਾ ਮੀਂਹ ਪਾਇਆ ਫੇਰ ਤਾਂ ਲੱਗ ਜੂ ਨੇੜੇ।
ਫੇਰ ਲੱਗ ਜਾਣਾ ਹਨਾ।
ਹਾਂ ਜੀ,
ਤੇ ਆਹ ਲੱਗੇ ਹੋਏ ਆ ਜੀ ਆਪਾਂ ਨੇ ਸਾਡੇ ਬਾਥਰੂਮ ਆ ਜੀ ਅੰਦਰ ਬਿਲਕੁਲ ਕਮਰਿਆਂ ਦੇ ਨਾਲ ਅਟੈਚ ਕਰਿਆ ਹੋਇਆ, ਤੇ ਉਹਦੇ ਵਾਸਤੇ ਲੱਗੇ ਹੋਏ ਆ ਜੀ ਆਪਾਂ ਆਹ ਟੈਂਕੀ ਦੇ ਉੱਪਰ ਰਖਾਉਣੀ ਆ ਤੇ ਥਮਲਾ ਬਣਾਉਣਾ।
ਥੰਮਲਾ ਬਣਾਉਣਾ ਜੀ।
ਥਮਲਾ ਹੀ ਕਹਿੰਦੇ ਹੁੰਦੇ ਆਪਾਂ, ਥਮਲਾ ਹੀ ਕਹਿੰਦੇ ਹੁੰਦੇ ਟੈਂਕੀ ਵਾਲਾ। ਹਾਂ, ਇਹ ਥਮਲਾ ਬਣਾਉਣਾ।
ਹਾਂ ਜੀ,
ਤੇ ਇਹ ਕਿੰਨੇ ਫੁੱਟ ਬਣਾਊਂਗਾ ਤੂੰ?
ਤੂੰ ਬਣਾ ਲਾ ਸਾਢੇ ਕੁ ਤਿੰਨ ਬਹੁਤ ਯਾਰ, ਇਹਦਾ ਉੱਚਾ ਰੱਖਣਾ
ਦਿਮਾਗ ਖਰਾਬ ਆ, ਉੱਚਾ ਸਾਢੇ ਤਿੰਨ ਫੁੱਟ ਕਿਆ ਹੁੰਦਾ, ਤਿੰਨ ਫੁੱਟ ਆ। ਆਹ ਹੈ ਉਹ ਦੇਖ ਸਾਹਮਣੇ ਵਾਲਾ ਕਿੱਡਾ ਫੁੱਟ ਆ,
ਤੇ ਚਾਰ ਕਰ ਦਾਂਗੇ, ਉਹਦਾ ਘੱਟ ਆ।
ਕਿਆ ਘੱਟ ਆ ਉਹ? ਚਾਰ ਫੁੱਟ ਦਾ ਉਹ।
ਚਾਰ ਫੁੱਟ, ਚਾਰ ਫੁੱਟ ਨਹੀਂ ਆਉਣਾ ਉੱਪਰ ਨੂੰ ਜੀ।
ਮੈਂ ਕਿਹਾ ਸ਼ਰਤ ਲਾ ਮੇਰੇ ਨਾਲ, ਲਾ ਆ ਜਾ, ਮੈਂ ਕਰਾਇਆ ਹੋਇਆ, ਤੂੰ ਆ ਇੱਧਰ ਨੂੰ।
ਹੋਊਗਾ ਜੀ, ਹੋਊਗਾ
ਉਹ ਸਾਹਮਣੇ ਦੇਖ ਯਾਰ,
ਠੀਕ ਆ, ਠੀਕ ਆ ਜੀ।
ਚਾਰ ਫੁੱਟ ਹੋਊਗਾ,
ਮੰਨਦਾ ਹੀ ਨਹੀਂ ਹੈਗਾ ਯਾਰ ਇਹ ਮਿਸਤਰੀ, ਕਿਆ ਗੱਲਾਂ ਕਰੀ ਜਾਂਦਾ ਯਾਰ।
ਹੋਊਗਾ ਜੀ ਚਾਰ ਫੁੱਟ।
ਹੁਣ ਤੁਸੀਂ ਐ ਦੱਸੋ ਚਾਰ ਕਰਨਾ ਜੀ?
ਮੈਂ ਮੈਨੂੰ ਐਂ ਦੱਸ ਇੱਕ ਗੱਲ, ਵੀ ਜੇ ਆਪਾਂ ਚਾਰ ਫੁੱਟ ਕਰਦੇ ਆ ਤਾਂ ਫਾਇਦਾ ਹੈ?
ਫੀਤੇ ਦਾ
ਫਾਇਦਾ ਹੀ ਆ, ਪ੍ਰੈਸ਼ਰ ਹੀ ਵਧਾਉਣਾ ਜੀ ਟੈਂਕੀ ਦਾ।
ਫਿਰ ਤੂੰ ਪੰਜ ਫੁੱਟ ਕਰ,
ਉਹਦਾ ਟੈਂਕੀ ਦਾ।
ਉਹਦਾ ਕੰਨੀ ਮੰਨ ਲਓ ਟੈਂਕੀ ਉੱਚੀ ਹੋਊ, ਉਹਨਾਂ ਪ੍ਰੈਸ਼ਰ ਵੱਧ ਜਾਣਾ।
ਫਿਰ ਤੂੰ ਪੰਜ ਫੁੱਟ ਕਰ ਦੇ,
ਆ ਚੱਕਰ ਹੈ ਜੀ।
ਫਿਰ ਤੂੰ ਪੰਜ ਫੁੱਟ ਕਰ ਦੇ, ਠੀਕ ਰਹੂਗਾ ਪੰਜ ਫੁੱਟ?
ਕੋਈ ਨਹੀਂ, ਪੰਜ ਕਰਾ ਕਰ ਦੋਗੇ, ਕੋਈ ਚੱਕਰ।
ਤੂੰ ਦੱਸ ਯਾਰ, ਤੂੰ ਕਰਦਾ, ਮੈਂ ਤਾਂ ਕਹੀ ਜਾਊਂਗਾ ਦਸ ਫੁੱਟ ਕਰ ਦੇ।
ਠੀਕ ਹੈ ਜੀ,
ਪੰਜ ਫੁੱਟ ਠੀਕ ਆ?
ਨਹੀਂ ਜੀ, ਪੰਜ ਜ਼ਿਆਦਾ ਬੁਰਾ ਲੱਗਦਾ ਹੁੰਦਾ ਥੰਮਲਾ ਜੀ।
ਚਾਰ ਕਰ ਦੇਣਾ ਜੀ ਬਾਲਾ।
ਚਾਰ ਫੁੱਟ ਸਾਢੇ ਚਾਰ ਕਰ ਦੇ ਚੱਲ,
ਜਿਹੜਾ ਥੰਮਲਾ ਹੁੰਦਾ ਜੀ, ਇਹ ਬੁਰਾ ਲੱਗਦਾ ਹੁੰਦਾ ਲੰਬਾ।
ਸਾਢੇ ਚਾਰ,
ਜ਼ਿਆਦਾ ਖਾਸਾ ਬੜਾ ਹੋਵੇ ਥੋੜਾ ਜਿਹਾ, ਫਿਰ
ਮੰਨ ਲਓ ਆਪਾਂ ਚਾਰ ਇੱਕ,
ਸਾਢੇ ਚਾਰ।
ਜ਼ਿਆਦਾ ਵਧੀਆ ਲੱਗਦਾ।
ਮੇਰੀ ਗੱਲ ਸੁਣੋ ਜੀ,
ਫਿਰ ਖਾਸਾ ਬੜਾ ਕਰਦੇ ਤੂੰ, ਇੱਥੇ ਤੱਕ ਕਰਦੇ ਭਾਈ, ਇੱਥੇ ਤੱਕ।
ਸਵਾ ਚਾਰ ਕਰ ਦੇਣਾ।
ਮੁੰਡਾ ਕਹਿੰਦਾ ਖਾਸਾ ਬੜਾ।
ਮੇਰੀ ਗੱਲ ਸੁਣੋ ਜੀ, ਸਵਾ ਚਾਰ ਕਰ ਦੇਣਾ, ਸਵਾ ਚਾਰ।
ਆਓ ਕਿਹੜਾ ਇੱਧਰ ਨੂੰ ਆਓ ਫੇ, ਹੁਣ ਕਿਹੜਾ ਆਉਂਦਾ?
ਆਉਂਦੇ ਆ ਗਏ।
ਹਾਂ, ਸਵਾ ਚਾਰ।
ਹਾਂਜੀ, ਸਵਾ ਚਾਰ ਕਰ ਦੇਣਾ ਆਪਾਂ ਜੀ, ਸਾਢੇ ਚਾਰ ਹੋ ਜਾਣਾ ਜਾਂ ਸਲੈਬ ਰੱਖ ਹੋਣੀ ਆ।
ਹਾਂ,
ਤਿੰਨ ਤਿੰਨ ਇੰਚ ਦੀ ਸਲੈਬ ਹੋ ਜਾਣੀ ਆ, ਸਾਢੇ ਚਾਰ ਫੁੱਟ ਹੋ ਜਾਣਾ।
ਮੇਰੀ ਗੱਲ ਸੁਣ, ਨਾਲੇ ਆਪੇ ਹੈ।
ਸਾਢੇ ਚਾਰ ਫੁੱਟ ਦੀ ਟੈਂਕੀ ਰੱਖ ਹੋਣੀ ਆ ਜੀ, ਸਾਢੇ ਚਾਰ ਫੁੱਟ ਦੀ ਟੈਂਕੀ ਰੱਖ ਹੋਣੀ ਆ ਫਿਰ।
ਅੱਛਾ, ਸਾਢੇ ਚਾਰ ਦੀ ਹੋ ਜਾਣੀ ਆ, ਸਵਾ ਤਿੰਨ ਦਾ ਇਹ ਹੋਣਾ, ਸਵਾ ਚਾਰ ਦਾ
ਹਾਂ ਜੀ, ਸਵਾ ਚਾਰ ਦੇ ਹੋਣਾ। ਹਾਂ ਜੀ, ਤਿੰਨ ਇੰਚੀ ਸਲੈਬ ਹੋਣੀ, ਸਾਢੇ ਚਾਰ ਹੋ ਜਾਣਾ ਪੂਰਾ।
ਤਿੰਨ ਇੰਚੀ। ਹਾਂ ਠੀਕ ਆ, ਵੀ ਬਹੁਤ ਆ।
ਹਾਂ ਜੀ, ਸਾਢੇ ਚਾਰ ਤੇ ਤੇ ਰੱਖ ਹੋ ਜਾਣੀ ਆ।
ਚਲੋ ਠੀਕ ਆ, ਠੀਕ ਆ।
ਮੇਰਾ ਕੋਲ
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ, ਤੰਦਰੁਸਤੀ ਰੱਖੇ ਵਾਹਿਗੁਰੂ ਸਭ ਨੂੰ, ਸਭ ਦੇ ਬੱਚੇ ਬੱਚੀਆਂ ਰਾਜੀ ਰਹਿਣ। ਠੀਕ ਠਾਕ ਹੈ, ਵਧੀਆ ਪੁੱਤ, ਕੰਮ ਚੱਲਦਾ, ਜੰਗਲੇ ਦਾ ਲੱਗੇ ਹੋਏ ਹੈ ਤੇ ਮਾਤਾ ਆਪਣਾ ਹੁਣ ਬੈਠੀ ਹੈ, ਖਾਣਾ ਦਾਣਾ ਬਣਾਊਗੀ।
ਅੱਛਾ, ਹੋ ਟੈਂਕੀ ਤਾਂ ਲਾਗੇ ਬਾਈ ਨਹੀਂ ਬਣਾਉਣ ਤੇ ਸਵਾ ਕਿ ਤਿੰਨ ਰੱਖ ਦੇਣੀ, ਕਹਿੰਦਾ ਚਾਰ ਫੁੱਟ ਤੇ ਜਾ ਕੇ ਟੈਂਕੀ ਰੱਖ ਹੋ ਜੂਗੀ ਜਿੰਨੀ ਉਹ ਸਾਹਮਣੇ ਆਪਣੇ ਵਾਲੀ ਆ। ਠੀਕ ਆ, ਉਹ ਜਿਹੜੀ ਬਾਥਰੂਮ ਪਰ ਆ।
ਹਾਂ ਹਾਂ ਹਾਂ।
ਤੇ ਨੰਬਰ ਦੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਨੂੰ ਵਧਾਈਆਂ।
ਕਾਦੀਆਂ ਕਾ
ਮੇਰਾ ਵੀਰਾ ਕਿੰਨੇ ਸਾਲ ਦਾ ਹੋ ਗਿਆ?
ਜੱਪੀ ਵੀਰ ਅੱਜ ਤੇਰਾ ਸੋਲਾਂ ਸਾਲ ਦਾ ਹੋ ਗਿਆ।
ਅੱਜ ਆਪੇ ਮੇਰਾ ਥੋੜੇ ਕਾਕਾ।
ਅੱਛਾ, ਕਾਕਾ ਕਿੰਨੇ ਸਾਲ ਦਾ ਹੋ ਗਿਆ? ਕਿੰਨੇ ਸਾਲ ਦਾ ਹੋ ਗਿਆ?
ਕਿੰਨੇ ਸਾਲ ਦਾ ਤੁਸੀਂ?
ਦਸ ਸਾਲ ਦਾ ਹੋ ਗਿਆ ਹੋਊਗਾ ਨਾ? ਹਾਂ,
ਛੋਟਾ ਭਾਈ
ਇਹ ਉਹ ਕਿੰਨੇ ਸਾਲ ਦਾ ਹੋ ਗਿਆ ਉਹ?
ਕਿੰਨੇ ਸਾਲ ਦਾ ਗਿਆ? ਸਵਾ ਮਹੀਨੇ ਦਾ ਹੋ ਗਿਆ।
ਅੱਛਾ, ਸਵਾ ਮਹੀਨੇ ਦਾ ਹੋ ਗਿਆ। ਤੈਨੂੰ ਵੀ ਵਧਾਈਆਂ ਭਾਈ, ਅੱਜ ਤੇਰਾ ਵੀਰਾ ਸਵਾ ਮਹੀਨੇ ਦਾ ਹੋ ਗਿਆ। ਹਾਂ ਬੀਬੀ, ਕਿਆ ਕਹਿਣੀ ਆ ਤੂੰ?
ਬਸ ਬੈਠੀ ਹਾਂ, ਕਿਆ ਕਿਹਾ ਡਾਕਟਰ?
ਡਾਕਟਰ ਨੇ ਤਾਂ ਕੁਛ ਨਹੀਂ ਕਿਹਾ, ਬਸ ਉਹ ਕਹਿੰਦਾ ਵੀ ਥੋੜ੍ਹਾ ਜਿਹਾ ਜਿਵੇਂ ਹੁਣ ਹਵਾ ਚੱਲਦੀ ਹੈ ਨਾ, ਆਹ ਵੀ ਤੇ ਬਚਾ ਕੇ ਰੱਖੋ, ਵੀ ਇੱਕ ਜੇ ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਬੁ- ਬੁਖਾਰ ਜਾਂ ਜ਼ੁਕਾਮ ਆ ਵੀ ਉਹਨੂੰ ਦੂਰ ਰੱਖੋ, ਕਿਉਂਕਿ ਇਹ ਇੱਕ ਸੀਡ ਚੱਲਦੀ ਹੈ ਇੱਕ ਤੋਂ ਇੱਕ ਦੂਜੇ ਨੂੰ।
ਹਾਂ
ਤੇ ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਸਾਡਾ ਇੱਕ ਬੜਾ ਹੀ ਇਹਦਾ ਬ੍ਰਦਰ ਭਾਈ ਦਾ ਵੀ ਉਹਨੂੰ ਹੈਗਾ ਤਾਂ ਕਹਿੰਦਾ ਬਸ ਵੀ ਉਹਦੇ ਕਰਕੇ ਹੀ ਹੋ ਗਿਆ।
ਹਾਂ।
ਵੀ ਹਾਂ, ਵੀ ਪਰਹੇਜ਼ ਰੱਖੋ ਹੁਣ ਇਹਨੂੰ, ਵੀ ਕੋਈ ਘਬਰਾਉਣ ਦੀ ਗੱਲ ਨਹੀਂ, ਮਾੜਾ ਮੋਟਾ ਹੁੰਦਾ ਹੀ ਆ, ਕਹਿੰਦਾ ਮੌਸਮ ਇਹੋ ਜਿਹਾ। ਤੇ ਬਾਕੀ ਕਹਿੰਦਾ ਦਵਾਈਆਂ ਵੀ ਨਾ ਇੰਨੀਆਂ ਦਵਾਓ।
ਦਵਾਈ ਨਹੀਂ ਕਹਿੰਦੇ ਇੰਨੇ ਦਾ।
ਹਾਂ, ਕਹਿੰਦਾ ਦਵਾਈ ਵੀ ਨਾ ਇੰਨੀ ਦਵਾਓ, ਵੀ ਕੋਈ ਗੱਲ ਨਹੀਂ, ਠੀਕ ਹੋ ਜਾਣਾ।
ਕਹਿੰਦਾ ਆਹ ਦੇਖਦਾ ਟੱਕ ਉੱਪਰ ਘੱਟ ਵੱਧ ਨਹੀਂ, ਸਾਰੇ ਉਨਾ ਹੀ ਬਣਾ ਕਿੰਨਾ ਬਣਦਾ।
ਮੇਰੀ ਗੱਲ ਸੁਣ, ਉਹ ਮਿਸਤਰੀ ਪਹਿਲਾਂ ਮਾਲ।
ਫਿਰ ਗਾਜ ਰੱਖੀ।
ਇਹਨਾਂ ਨੂੰ ਚਾਹੀ ਕਰਤਾ ਬੇਬੇ,
ਆਹ ਟੇਪਰ ਬਣਾ ਲਾ।
ਮੈਂ ਦਮ ਲੈ ਲਿਆ।
ਇੱਕ ਗੱਲ ਕਹਾਂ ਮੈਂ?
ਹਾਂ।
ਹੈਂ, ਚਾਹ ਤਾਂ ਬੀਬੀ ਤੂੰ ਹੀ ਬਣਾਉਂਦੀ ਆ, ਤੈਨੂੰ ਮੈਂ ਸੱਚੀ ਗੱਲ ਦੱਸਾਂ।
ਟੋਕਰੀ ਪਈ ਹੈ।
ਮੈਨੂੰ ਪਤਾ ਹੈ, ਮੈਨੂੰ ਪਤਾ ਵੀ ਟੋਕਰੀ ਵੀ ਪਈ ਆ, ਤਾਂ ਅੱਜ ਮੈਨੂੰ ਪਤਾ ਹੈ ਤੇਰਾ। ਹਾਂ ਹਾਂ, ਮੈਨੂੰ ਪਤਾ ਹੈ
ਕਿਆ ਕਰਾਂ?
ਵੀ ਸਾਡੀ ਹੁਣ ਹੂੰ
ਨਹੀਂ, ਮੈਂ ਨਹੀਂ ਲੈਣੀ ਪੁੱਤ, ਮੇਰਾ ਸਰੀਰ ਨਹੀਂ ਕੰਮ ਕਰਦਾ।
ਬਸ ਵੀ ਗੱਲ ਖਤਮ ਆ। ਰੱਖੀ ਹੋਈ ਹੈ ਨਾ ਵਿਚਾਰੀ, ਇਹਨੂੰ ਪਾੜ ਲਓ ਬਸ, ਠੀਕ ਹੈ ਨਾ ਗੱਲ?
ਹਾਂ।
ਹੋਰ
ਵਧੀਆ, ਚਲ ਕੋਈ ਨਹੀਂ, ਠੀਕ ਆ। ਮੈਂ ਮੈਂ ਤਾਂ ਬਈ ਰੱਖ ਨਹੀਂ ਹੁੰਦੀ, ਹੁਣ ਨਹੀਂ ਰੱਖਣੀ।
ਬਸ ਕਰ, ਕੋਈ ਗੱਲ ਹੀ ਠੀਕ ਹੈ ਜਿਹੜੀ ਹੈਗੀ ਆ। ਹੂੰ
ਹੁਣ ਜਸਮੀਨ ਕੋ ਕਰ ਜਾਈ।
ਜਸਮੀਨ ਕੋਲ ਕੱਲ੍ਹ ਨੂੰ ਚੱਲਦੇ ਆ, ਕੱਲ੍ਹ ਨੂੰ ਛੁੱਟੀ ਆ ਮਨਿੰਦਰ ਨੂੰ, ਤਿੰਨੇ ਜਣੇ ਜਾ ਆਉਂਗੇ, ਮੋਟਰਸਾਈਕਲ 'ਤੇ ਚੱਲਾਂਗੇ, ਠੀਕ ਨੀ?
ਹੂੰ ਹੂੰ
ਮੋਟਰਸਾਈਕਲ ਆ ਮਨਿੰਦਰ ਨੇ ਚਲਾ ਲੈਣਾ, ਮੈਂ ਦੂਆ ਲੈ ਜਾਊਂਗਾ, ਤੂੰ ਮਨਿੰਦਰ ਦੇ ਮਗਰ ਬਹਿ ਜੀ। ਕਿਆ ਕਹਿਨੀ ਆ?
ਹੂੰ। ਨਿੰਦਰ ਨੇ ਚਲਾ ਲੈਣਾ।
ਹਾਂ ਚਲੋ ਬਾਕੀ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਹੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਡੀਕ ਡੀਕ ਅੱਖਾਂ ਸਾਡੀਆਂ ਤਾਂ ਸੁੱਜ ਗਈਆਂ। ਔਰ ਜਦੋਂ ਵੀ ਇਹ ਸਾਡਾ ਬੰਦਾ ਆਇਆ, ਪਹਿਲਾਂ ਤਾਂ ਇਹਨੇ ਆਉਂਦੀ ਸਾਰੇ ਥੌੜਾ ਚੱਕ ਲਿਆ, ਥੌੜਾ ਚੱਕ ਕੇ ਜੀ ਲੱਗ ਗਿਆ ਜੀ ਕੰਧਾਂ ਭੰਨਣ। ਹੈਂ, ਆਹ ਬੰਦੇ ਇਹਨਾਂ ਨੇ ਇੰਨੀ ਮੁਸ਼ਕਲ ਦੇ ਨਾਲ ਕੰਧਾਂ ਖੜੀਆਂ ਕਰੀਆਂ ਔਰ ਇਹਨੇ ਚਾਰ ਥੌੜੇ ਮਾਰੇ, ਸਾਰੀ ਕੰਧ ਗੇਰਤੀ। ਹੈਂ, ਵੀ ਕੰਧ ਕਹਿੰਦੇ ਮਕਾਨ ਬਣਾਉਣਾ ਬੜਾ ਔਖਾ, ਢਾਉਣਾ ਬੜਾ ਸੌਖਾ, ਉਹੀ ਕੰਮ ਹੋਇਆ। ਇਹਨਾਂ ਨੂੰ ਆਹ ਕੰਧ ਬਣਾਉਂਦਿਆਂ ਨੂੰ ਦੋ ਦਿਨ ਹੋ ਗਏ, ਪਰ ਆ ਬੰਦੇ ਨੇ ਪੰਦਰਾਂ ਮਿੰਟ 'ਚ ਗੇਰਤੀ। ਹੈਂ, ਸਹੀ ਗੱਲ ਹੈ ਕਿ ਨਹੀਂ? ਮਾੜੀ ਮੋਟੀ ਨੂੰ ਨਾ ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਤੇਰੇ ਦਸ ਵੱਜੇ ਹੀ ਨਹੀਂ ਸਵੇਰ ਦੇ, ਤੂੰ ਕਰਦਾ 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 ਤਿੰਨ ਵਜੇ ਆਇਆ।
ਸਤਿ ਸ੍ਰੀ ਅਕਾਲ ਜੀ।
ਉੱਪਰ ਤੇ ਤੂੰ ਆਹ ਲੈ, ਆਹ ਨੁਕਸਾਨ ਦੇਖ ਕਿੰਨਾ ਕਰ ਲਿਆ, ਲੈ ਆਹ ਸਾਰੀ ਉਹ ਕੰਧ ਗੇਰਤੀ ਉੱਥੇ ਤੱਕ ਤੈਂ। ਇਹ ਕਦ ਬਣਨੀ ਆ ਹੁਣ? ਹੈਂ, ਬੋਲਦਾ ਨਹੀਂ ਹੁਣ ਹੈਪੀ, ਇਹ ਕਦ ਬਣਨੀ ਆ ਹੁਣ?
ਹਾਂਜੀ ਹਾਂ, ਇਹ ਕੰਧ ਨਹੀਂ ਬਣਾਉਣੀ ਜੀ ਆਪਾਂ, ਇਹ ਪਤਾ ਕਿਆ, ਇਹ ਰਦਾ ਥੋੜਾ ਜਿਹਾ ਵੱਧ ਲੱਗਦਾ ਜੀ ਇਹਨਾਂ ਨੇ।
ਕਦ ਤੇ ਨਹੀਂ ਬਣਾਉਣੀ ਤਾਂ ਨਹੀਂ, ਜਦ ਲਾਇਆ ਤਾਂ ਜਦ ਕਦੇ ਨਹੀਂ ਦੇਖਿਆ ਤਾਂ ਬਈ।
ਉਹ ਮੈਂ ਜਦੋਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਛੋਟਾ ਰੱਖਿਓ ਕਿਉਂਕਿ ਜੰਗਲਾ ਉੱਚਾ ਵਧੀਆ ਨਹੀਂ ਲੱਗਣਾ ਹੈਗਾ।
ਜੰਗਲਾ ਮੈਂ ਤੇਰੀ ਮੰਨ ਗਿਆ। ਹੁਣ ਆਹ ਜਿਹੜਾ ਹੁਣ ਤੈਂ ਆ ਕੋਰਾਂ ਵੀ ਭੰਤੀਆਂ, ਆ ਲਪਾਈ ਵੀ ਖਤਮ ਕਰਤੀ ਹੈ ਮਿਸਤਰੀ, ਤੈਂ ਮਾੜਾ ਮੋਟਾ ਕਿਹਾ ਨੀ ਇਹਨੂੰ ਵੀ ਤੂੰ ਕਿਉਂ ਨੁਕਸਾਨ ਕਰਨ ਲੱਗਿਆ?
ਹਾਂ, ਉਹ ਫੜਾ
ਲੈ ਇਹ ਲੱਗੇ ਆ ਜੀ ਹੁਣ ਆਪਾਂ ਕਿਆ ਖੜਾ ਕਰਨ ਲੱਗੇ ਆਪਾਂ, ਕਿਆ ਬਣਾਉਣ ਲੱਗੇ ਆ?
ਜੰਗਲਾ ਜੀ, ਜੰਗਲਾ ਦੇਖਿਓ ਜੀ, ਨਾਲੇ ਨਵੇਂ ਮਾਡਲ ਦਾ ਹੋਊਗਾ ਤਿਆਰ।
ਜੰਗਲਾ ਬਣਾਉਣ ਲੱਗੇ ਆ। ਹਾਂ, ਨਵੇਂ ਮਾਡਲ ਤਾਂ ਹੋਣਾ ਹੀ ਆ ਭਾਈ, ਜਦ ਹੁਣ ਪੈਸੇ ਲੱਗਦੇ ਆ, ਜੋ ਮਰਜ਼ੀ ਬਣਾ ਲਾ ਕਿ ਨਹੀਂ, ਗੱਲ ਤਾਂ ਪੈਸੇ ਦੀ ਆ।
ਇਹ ਤਾਂ ਹੈ,
ਸਹੀ ਗੱਲ ਆ ਕਿ ਨਹੀਂ? ਖੜਾਉਣਾ ਗੱਲ ਤਾਂ ਪੈਸੇ ਤੇ ਆ ਕੇ ਮੁੱਕ ਜਾਂਦੀ ਆ। ਜਿਹੋ ਜਿਹਾ ਕਹਿੰਦਾ ਗੁੜ ਪਾਉਂਗਾ ਮੱਖੀਆਂ ਨੇ ਉਵੇਂ ਹੀ ਆਉਣਾ, ਓਨਾ ਹੀ ਮਿੱਠਾ।
ਉਹਨਾਂ ਹੀ ਮਿੱਠਾ ਪੈਣਾ ਜੀ।
ਇਹ ਅੱਜ ਫਿੱਟ ਕਰ ਦੂੰਗਾ।
ਹੋ ਗਈ ਬਸ, ਇਹਨੂੰ ਕਿਹੜਾ ਆਪਾਂ ਨੇ ਟਾਈਮ ਲਾਉਣਾ।
ਹਾਂ, ਮੈਨੂੰ ਨਹੀਂ ਲੱਗਦਾ ਜਿਵੇਂ ਸਵੇਰ ਦਾ ਤੂੰ ਦਸ ਵਜੇ ਦਾ ਕਰਦਾ ਕਰਦਾ ਤਿੰਨ ਵਜੇ ਤੱਕ ਪਹੁੰਚਿਆ, ਇੰਨਾ ਕਿੰਨਾ ਕੁ ਬਿਜੀ ਹੋ ਗਿਆ ਬਾਈ ਤੂੰ?
ਲੈ ਗੱਲ ਇਹ ਦੇਖੀ, ਮੈਂ ਥੋੜਾ ਤੁਹਾਨੂੰ ਪਤਾ ਕੰਮ ਕਈ ਜਗ੍ਹਾ ਚੱਲਦਾ ਜੀ।
ਅੱਛਾ, ਉਹਦੇ ਕਰਕੇ ਔਖਾ ਹੋ ਗਿਆ ਹੈ।
ਹੋਰ ਕੀ।
ਚਲੋ ਕੋਈ ਗੱਲ ਨਹੀਂ, ਕੰਮ ਵੀ ਭਾਈ ਦੇਖ ਜ਼ਰੂਰੀ ਹੈ ਹਨਾ।
ਮਿਸਤਰੀ ਮਾੜਾ ਉਧਰ ਜਾਈ, ਥੋੜਾ ਪੈਪ ਤੇ ਇੱਧਰ ਨੂੰ ਕਰਕੇ, ਥੋੜਾ ਇੱਧਰ ਕੋ ਕਰ, ਹੋਰ ਕਰ ਦੇ ਬਸ ਇੱਥੇ ਰੱਖ।
ਅੱਛਾ, ਇਹ ਗੁਣੀਆਂ ਹੈ। ਤੇ ਇੱਧਰ ਨਾਲ ਦੀ ਨਾਲ ਕਰ ਦਿੱਤਾ ਜੀ ਆਪਾਂ ਨੇ ਟੈਂਕੀ ਵਾਲਾ ਥਮਲਾ ਵੀ ਖੜਾ। ਯਾਰ ਮਰੂ ਮੈਨੂੰ ਐ ਦੱਸ, ਤੈਨੂੰ ਦੋ ਦਿਨ ਹੋ ਗਏ ਲੱਗੇ ਨੂੰ ਹੈਂ, ਉਹ ਮਿਸਤਰੀ ਨੇ ਆਉਂਦੀ ਸਾਰੇ ਸਾਰਾ ਢਾਟ ਹੋਈ ਆ ਹੈਂ, ਮਿੰਟ ਨੇ ਦਸ ਨਹੀਂ ਲਾਈ, ਸਾਰਾ ਕੁ ਗੇਰਤਾ, ਤੈਨੂੰ ਦੋ ਦਿਨ ਚ ਖੜੀ ਕਰੀ ਦਿਓ ਕੰਧ। ਹੋ ਬੋਲ ਕੁਛ। ਹਾਂ, ਹੁਣ ਬੋਲਦਾ ਨਹੀਂ।
ਹਾਈ
ਕਿਆ ਗੱਲ ਕਿਆ ਹੈ ਬਈ ਇਹ?
ਗੱਲ ਉਹ ਜ਼ਿਆਦਾ ਇੱਕ ਵੱਧ ਲੱਗਦਾ ਜੀ।
ਹਾਂ, ਕਿ ਇਹਦੀ ਕਾਹਦੀ ਨੂੰ? ਬਜ਼ੁਰਗ, ਉਹ ਬਜ਼ੁਰਗ ਯਾਰ, ਜੇ ਤੁਸੀਂ ਹੁਣ ਸਾਡੇ ਆਪਣੇ ਆ ਤਾਂ ਹੁਣ ਤੁਸੀਂ ਸਾਡਾ ਨੁਕਸਾਨ ਹੀ ਕਰੋਗੇ ਬਈ। ਹੈਂ, ਹਾਲੇ ਦੱਸ। ਅੱਛਾ, ਹਾਲੇ ਦੱਸਣ ਦੀ ਕਸਰ ਹੈਗੀ ਆ?
ਉੱਧਰ ਤਾਂ ਹੁਣ ਅਸੀਂ ਗਏ ਨਹੀਂ।
ਦੇਖਿਆ ਤਾਂ ਹੈਗਾ, ਦੇਖਿਆ ਤਾਂ ਹੈਗਾ ਜੇ ਗਏ ਨਹੀਂ।
ਦੇਖਿਆ ਵੀ ਨਹੀਂ ਹੈਗਾ ਜੀ, ਤਾਂ ਇੱਧਰ ਹੀ ਆ ਧਿਆਨ ਸਾਡਾ ਤਾਂ।
ਅੱਛਾ, ਤੈਨੂੰ ਘਾਣ ਨਹੀਂ ਸੁਣਿਆ ਹੈ ਵੀ ਘਾਣ ਚੱਲਦਾ, ਮੈਨੂੰ ਥੱਲੇ ਸੁਣ ਗਿਆ।
ਨਾ ਜੀ, ਹੌੜਾ ਚੱਲਦਾ ਸੀ ਜੀ, ਸੁਣਿਆ ਨਹੀਂ।
ਓਏ ਸੁਣਿਆ ਨਹੀਂ, ਚੱਲਦਾ ਜ਼ਰੂਰ ਤਾਂ ਹੈ। ਗੱਲ ਠੀਕ ਹੈ ਯਾਰ ਤੇਰੀ। ਆਹੋ, ਪਰ ਭਾਈ ਗੱਲ ਪਤਾ ਕਿਆ, ਉਹ ਘੁਮਾਰੀ ਵਾਲੀ ਗੱਲ ਆ ਗਈ, ਘੁਮਾਰੀ ਹਮੇਸ਼ਾ ਆਪਣੇ ਭਾਂਡਿਆਂ ਨੂੰ ਸਰਾਉਂਦੀ ਓ ਆ। ਹੈਂ, ਹੁਣ ਹੁਣ ਤੁਹਾਡਾ ਜਾਂ ਤਾਂ ਉਸਤਾਦ ਆ, ਮੈਨੂੰ ਤਾਂ ਹੁਣ ਤੁਹਾਡਾ ਪਤਾ ਨਹੀਂ, ਜਾਂ ਤੁਹਾਡਾ ਉਹ ਖਾਸੇ ਬੰਦਾ ਉਹ, ਤਾਂ ਕਰਕੇ ਹੁਣ ਤੁਹਾਨੂੰ ਆਇਆ ਵੀ ਉਹਦਾ ਕੋਈ ਗਲਤੀ ਅਸੀਂ ਕੱਢ ਨਾ ਦਈਏ।
ਸਹੀ ਗੱਲ ਹੈ, ਹਾਂ ਜੀ, ਉਹੀ ਗੱਲ ਹੈ।
ਐਉਂ ਆ ਗੱਲ ਹੈ?
ਹਾਂ ਜੀ, ਐਂ
ਹਾਂ, ਐਉਂ ਆ ਫਿਰ। ਚਲੋ ਠੀਕ ਆ ਭਾਈ। ਇਹ ਹੁਣ ਜਿਹੜਾ ਆਪਾਂ ਨੇ ਆਹ ਬਾਈ ਆਹ ਆਹ ਵਿੱਚੋਂ ਜਿਹੜਾ ਖਾਲੀ ਛੱਡਿਆ, ਇਹਦਾ ਕਿਆ ਬਣੂਗਾ ਹੁਣ?
ਇਹਦੇ ਵਿੱਚ ਬਜਰੀ ਪਾਵਾਂਗੇ ਜੀ।
ਇਹ ਕਦ ਪੈਣੀਆਂ? ਹੁਣ ਪਾਉਣੀਆਂ?
ਹੁਣ ਨਹੀਂ ਜੀ ਪੈਣੀ, ਕੱਲ ਨੂੰ ਪਾ ਦਾਂਗੇ, ਪਰਸੋਂ ਨੂੰ ਪਾ ਦਾਂਗੇ, ਬਸ ਸੁੱਕ ਜੇ ਗਿਆ।
ਹੁਣ ਇੰਨੇ ਕਿੰਨੇ ਕੁ ਦਿਨ ਲੱਗ ਜਾਣੇ ਆ ਉਰੇ?
ਕੱਲ ਨੂੰ ਪਾ ਦਾਂਗੇ ਜੀ।
ਨਹੀਂ, ਕਿੰਨੇ ਕੁ ਦਿਨ ਲੱਗ ਜਾਣਗੇ ਹਲੇ ਉਰੇ? ਹੈ ਮਰੂ, ਕਿੰਨੇ ਦਿਨ ਦਾ ਕੰਮ ਆ ਹੋਰ ਬਾਈ?
ਕੱਲ ਨੂੰ ਲੱਗ ਜੂ ਮੇਲਾ ਨੇੜੇ ਜੀ।
ਅੱਜ ਸਲੈਬ ਆ ਜਾਣੀ ਯਾਰ ਜਿਹਨਾਂ ਨੇ ਹੁਣ ਜਾਂਦੇ
ਥੋੜਾ ਕੰਮੇ ਨਹੀਂ ਨੇੜੇ ਚ ਆਉਂਦਾ ਇਹ। ਪਰਸੋਂ ਵੀ ਕਹਿੰਦਾ ਲੈ ਅੱਜ ਲਾ ਲੈਣਾ ਆਪਾਂ ਨੇ ਨੇੜੇ ਚ, ਕੱਲ ਕਹਿੰਦਾ ਆਪਾਂ ਨੇੜੇ ਚ ਲਾ ਲੈਣਾ, ਅੱਜ ਕਹਿੰਦਾ ਨੇੜੇ, ਹੁਣ ਕਹਿੰਦਾ ਕੋਈ ਨਹੀਂ ਕੱਲ ਨੂੰ ਦੇਖਾਂਗੇ।
ਨਾ ਨਾ ਜੀ, ਆਪਾਂ ਕੰਮ ਤਾਂ ਨੇੜੇ ਹੀ ਲੱਗ ਗਏ ਜੀ।
ਨਹੀਂ, ਮੈਂ ਉਹੀ ਪੁੱਛਦਾ, ਹਾਲੇ ਕਿੰਨੇ ਦਿਨ ਲੱਗ ਜਾਣਗੇ?
ਆਪਾਂ ਸਲੈਬ ਪਾ ਜਾਣੀ ਹੈ ਜੀ ਅੱਜ।
ਵੀਰਵਾਰ ਤੱਕ ਹੋ ਜੂ?
ਨਾ, ਸਲੈਬ ਪਾ ਕੇ ਚਲੇ ਹੁਣ ਤਾਂ ਸਾਡਾ ਕੋਰੇ ਰਹਿ ਗਈ ਆਹੀ ਇੱਕ ਕੋਰਾ ਰਹਿ ਗਈ।
ਆਹ ਕੋਰਾ ਦੇ ਕੰਧ ਦੀਆਂ।
ਹਾਂ, ਇਹੀ ਕੋਰਾ ਦੇਖੋ ਜੀ, ਮੈਨੂੰ ਘੁੰਮਣ ਲੱਗਿਆ ਹੋਇਆ।
ਇਹ ਹੁਣ ਇਹ ਕਰ ਦੂਗਾ? ਅੱਛਾ, ਹੋ ਜੂਗੀਆਂ।
ਆ ਮੁੰਡੇ ਨੇ ਵੀ ਇਹ ਤੋਂ ਬਾਅਦ ਇੱਧਰੋਂ ਲੱਗਣਾ।
ਥੱਲੇ ਜਾ, ਉਹ ਉੱਥੇ ਦੇਖਿਆ ਤਾਂ ਇੱਕ ਉਹ ਕੰਧ ਦੇਖੀ ਆ, ਕਿਆ ਕਹੀ ਆ?
ਉਹ ਗੱਲ ਕਹੀ ਆ ਪਰਸੋਂ ਹੀ ਘੋੜੀ ਲਾ ਕੇ ਵੀ ਉਹ ਥੋੜੀ ਰਹਿ ਗਈ ਹੈ, ਕਿੰਨੇ ਕਿੰਨੇ ਜਗ੍ਹਾ ਜੀ।
ਹਾਂ, ਟੱਕ ਵੀ ਮੇਰਾ ਕਹਿਣਾ ਮਤਲਬ ਨਾ ਉਹਨੂੰ ਮਿਲਾ ਦਿਓ ਟੱਕ ਨੂੰ। ਇੱਕ ਤੇ ਤੇ ਹੋਰ ਵੀ ਕੰਮ ਕਰਵਾਉਣਾ ਪਲੰਬਰ ਦਾ ਸੀ।
ਆਹ ਕਹਿ ਕੇ ਗਿਆ ਜਿੱਦਾਂ ਆਹ ਕਰਕੇ ਗਿਆ ਮੈਂ ਪੈੜ, ਉਦੋਂ ਇਹਨੂੰ ਕਹਿ ਕੇ ਗਿਆ ਸੀ, ਮੈਂ ਕਿਹਾ ਵੀ ਘੋੜੀ ਇੱਧਰਲੇ ਪਾਸੇ ਲੈ ਚੱਲਿਓ ਵੀ ਦੋ ਕੁ ਤਾਂ ਲੱਗ ਜਾਣ ਇੱਧਰ।
ਹਾਂ ਹਾਂ ਹਾਂ, ਉਹ ਦੇਖਿਆ ਬੁਰੇ ਲੱਗਦੇ ਆ ਨਾ?
ਹਾਂ, ਉਹ ਮੈਂ ਤੁਹਾਨੂੰ ਤੋਂ ਪਹਿਲਾਂ ਇਹਨੂੰ ਕਹੀ ਹੋਇਆ।
ਨਹੀਂ, ਉਹ ਬੁਰੇ ਲੱਗਦੇ ਆ ਨਾ ਵੀ ਯਾਰ ਉਹ ਮਿਲਾ ਦਿਓ ਨਾਲ।
ਹਾਂ ਜੀ, ਹਾਂ, ਤੁਹਾਨੂੰ ਕਹਿਣ ਦੀ ਲੋੜ ਵੀ ਨਹੀਂ।
ਇੱਕ ਹੋਰ ਸੁਣ ਲਾ ਮੇਰੀ, ਆਹ ਪੰਤਾਲੇ ਦੇਖਦੇ ਆ? ਆਹ ਪੰਤਾਲੇ, ਇਹ ਆਹ ਪੰਤਾਲੇ, ਇਹਨਾਂ ਦਾ ਨਾ ਪਾਣੀ ਹੈ ਜਿਹੜਾ ਉਹ ਗਿਰਦਾ ਆ ਜੜ ਦੇ ਵਿੱਚ ਜਾ ਕੇ ਗਿਰਦਾ ਨਾ।
ਹਾਂਜੀ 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 ਠੀਕ ਹੈ ਜੀ। ਤੁਹਾਨੂੰ ਮੈਂ ਪੈਪ ਪਾ ਕੇ ਐਲਬੋਆਂ ਪਾ ਕੇ ਨਾਲ ਹੀ ਛੱਡ ਦੋ।
ਇਹ ਆਪਾਂ ਮੈਂ ਤੈਨੂੰ ਹਾਂ ਨਾਲੀ ਤਾਂ ਹੈ ਨਹੀਂ ਉਰੇ।
ਉਹਦੇ ਹੱਦੀ ਹੈਗੀ ਹੈ।
ਹਾਂ, ਹੌਦੀ ਆ। ਮੇਰੀ ਗੱਲ ਤਾਂ ਸੁਣ ਲਾ, ਜੇ ਆਪਾਂ ਪਾਈਪ ਨੂੰ ਝੀਰੀ ਦੇ ਵਿੱਚ ਦੇਣਾ ਹੋਵੇ?
ਉਹ ਤਾਂ ਤੁਹਾਡਾ ਬਾਹਲਾ ਪਾਰ ਝੇੜੀ ਹੋ ਜਾਣੀ ਗੱਲ।
ਉਹ ਕਾਤੇ ਕਿਉਂ, ਕਿਆ ਗੱਲ?
ਤੁਹਾਨੂੰ ਮੈਂ ਹੋਰ ਹੀ ਤਰੀਕਾ ਕਰ ਦਿੰਦਾ।
ਹਾਂ,
ਆਪਾਂ ਪੈਪ ਲਾ ਕੇ ਨਾ ਕਲੰਪ ਲਾ ਦਾਂਗੇ,
ਫਿਰ ਉਹਦੇ ਨਾਲ ਕੀ ਹੋਊਗਾ?
ਕਲੰਪ ਨੇੜੇ ਨੇੜੇ ਕਰਕੇ ਲਾ ਦਾਂਗੇ।
ਨਹੀਂ, ਉਹ ਪਾਈਪ ਫੇ ਵਿੱਚ ਤਾਂ ਨਹੀਂ ਗਿਰੂਗਾ ਤੇ ਉਹ ਤੇਰਾ ਪਾਣੀ ਜੜ ਚ?
ਮਤਲਬ ਹੀ ਨਹੀਂ, ਮਤਲਬ ਮਤਲਬ
ਅੱਛਾ, ਉਹ ਹੈਗਾ ਬਾਰਾਂ ਫੁੱਟ ਪਾਈਪ, ਆਹ ਤੇਰਾਂ ਫੁੱਟ ਆ ਤੇ ਉਹ ਚੌਦਾਂ ਫੁੱਟ ਆ।
ਬਸ ਫਿਰ ਉਹ ਲਿਆਇਓ
ਕਿੰਨੇ ਕਿੰਨੇ ਕਲੰਪ ਆਉਣੇ ਆ? ਇਹ ਤਿੰਨ ਤਿੰਨ ਇੰਚੀ ਆ ਇਹ ਇਹ ਤਿੰਨ ਇੰਚੀ ਆ।
ਕਲੰਪ, ਮੈਂ ਆਪੇ ਬਣਾ ਕੇ ਆਪੇ ਬਣਾ ਕੇ ਲਾਉਂਗਾ ਕਲੰਪ। ਹਾਂਜੀ ਹਾਂਜੀ,
ਕਲੰਪ ਬਣੇ ਬਣਾਏ ਵੀ ਆ ਜਾਂਦੇ ਆ,
ਉਹ ਨਹੀਂ ਜੀ,
ਕਲੰਪ ਬਣੇ ਬਣਾਏ ਵੀ ਆ ਜਾਂਦੇ ਆ।
ਉਹ ਉਹ ਥੋੜੇ ਢਿੱਲੇ ਹੁੰਦੇ ਆਪਣੇ ਕੋਲ। ਮੇਰੇ ਕੋਲ ਪਈ ਆ ਇੱਕ ਉਹ ਜਾਪਾਨੀ ਪੱਤੀ ਨਹੀਂ ਹੁੰਦੀ, ਮੈਂ ਉਹਦੇ ਬਣਾ ਕੇ ਲਾਉਂਦਾ ਹੁੰਦਾ,
ਮੈਨੂੰ ਤਾਂ ਹੁਣ ਪਤਾ ਨਹੀਂ ਯਾਰ, ਮੈਂ ਨਹੀਂ ਦੇਖੀ। ਅੱਛਾ, ਉਹ ਲਾਉਂਗਾ,
ਉਹਦੇ ਬਣਾ ਕੇ ਲਾਉਂਗਾ। ਦੇਖਿਓ ਲਾ ਕੇ ਦੋ ਦੋ ਤਿੰਨ ਤਿੰਨ ਲਾ ਦਾਂਗੇ।
ਦੋ ਦੋ ਤਿੰਨ ਤਿੰਨ ਲੱਗਣਗੇ। ਠੀਕ ਆ, ਚਲੋ ਠੀਕ।
ਹਾਂ, ਨਿਕਲ ਕੇ ਰੌਣ
ਇਹ ਵੇ ਹੁਣ ਤੂੰ ਕੱਲ੍ਹ ਨੂੰ ਕਰੂੰਗਾ ਇਹ ਪੈਪ ਮੈਂ ਲਿਆ ਮੈਂ ਫਿਰ ਕਿਆ ਕਰਨੇ ਆ ਕੱਲ ਤੱਕ?
ਹੈ। ਹਾਂ, ਪੈਪ ਲੈ ਆਇਓ ਤੁਸੀਂ, ਕੱਲ ਨੂੰ ਨਹੀਂ ਕਰਨਾ ਹੀ ਅਸੀਂ। ਸਲੈਬ ਸੁੱਕ ਜੂਗੀ ਜਦੋਂ ਸਲੈਬ ਰੱਖਾਂਗੇ ਜਦ
ਸਲੇਬ ਤਾਂ ਤੁਸੀਂ ਚਾਰ ਪੰਜ ਦਿਨਾਂ ਤੱਕ ਕਹਿੰਦੇ ਆ।
ਬਸ ਜਦੇ ਆਹੋ, ਫਿਰ ਜਿਹੜੇ ਸਲੈਬ ਜਦੋਂ ਰੱਖਾਂਗੇ, ਇਹ ਦੋ ਜਣੇ ਤਿੰਨ ਜਣੇ ਸਲੈਬ ਰੱਖ ਲਾਂਗੇ ਤੇ ਇੱਕ ਦੋ ਜਣੇ ਆ ਕਰ ਲਾਂਗੇ।
ਆਓ ਸੱਚ ਦੱਸ ਅਗਲੇ ਨੂੰ। ਆਹੋ,
ਇਹ ਤੈਨੂੰ ਗੱਲ ਤਾਂ ਬਹੁਤ ਟਾਈਮ ਲੱਗਣਾ ਇਹਨੂੰ ਕੰਮ ਨੂੰ।
ਨਾ ਨਾ, ਟਾਈਮ ਨਹੀਂ ਗੱਲ ਨਹੀਂ, ਆਪਾਂ ਜੇ ਤਸੱਲੀ ਵਾਲਾ ਕੰਮ ਕਰਨਾ ਤਾਂ ਵਧੀਆ ਕਰਨਾ।
ਹਾਂ, ਤਸੱਲੀ ਕਿਆ, ਤੂੰ ਆਪੇ ਕਹੀਏ ਨਾ ਪੈਪ ਫਸਾ ਕੇ ਮੈਂ ਗੁੱਲ ਮੇਖਾ ਮਾਰਨੀ ਆ।
ਨਹੀਂ ਨਹੀਂ, ਗੱਲ ਮੈਂ
ਤਸੱਲੀ ਨਾਲ ਤੁਝ ਕਿਆ, ਝੀਰੀ ਨੂੰ ਤੂੰ ਨਹੀਂ ਮੰਨ ਰਿਹਾ।
ਧੀਰੀ ਦਾ ਹੀ ਪਤਾ ਗੱਲ ਤੁਹਾਡਾ ਖਰਾਬ ਹੋ ਜਾਣਾ ਬਾਹਲਾ ਕੰਮ।
ਹੂੰ ਫਿਰ ਮੇਰੀ ਗੱਲ ਸੁਣ ਲੈ, ਪੈਪ ਮੈਂ ਲਿਆਉਣੇ ਆਪਣੇ ਪੱਤੀਆਂ ਜਿਹੀਆਂ ਲਿਆਈ ਕੱਲ੍ਹ ਨੂੰ ਆ ਕੇ।
ਹਾਂ ਠੀਕ,
ਆਪਾਂ ਨੇ ਉਹ ਘੋੜੀਆਂ ਆਪਣੇ ਪਾਸ ਹੁਣ ਪਈਆਂ।
ਬਸ ਠੀਕ ਹੈ।
ਕਿਆ ਕਰਨਾ ਓਏ?
ਬਸ ਇੱਕ ਪੈਪ ਲਾਉਣੇ ਨੇ ਆਹ, ਇੱਕ ਇਹਨਾਂ
ਯਾਰ ਉਹ ਪਲਾਸਟਿਕ ਦਾ ਪੈਪ ਆ ਵੀ ਉਹ 'ਚ ਫਸਾ ਕੇ ਪਾਣੀ ਨਾਲ ਜਿਹੜਾ ਉਹਦਾ ਉਹ ਪੈਪ ਆ ਜਿਹੜਾ ਪਾਣੀ ਉਹ ਜੜ੍ਹਾਂ 'ਚ ਗਿਰਦਾ ਜਾ ਕੇ ਕੰਧ ਦੇ।
ਇਹਨਾਂ ਦਾ ਫੀਡਿੰਗ ਫੂਡਿੰਗ ਜਿਹੜਾ ਜਮਾਂ ਹੀ ਰੂਲ ਰੋਡ ਐ ਭੈਣ ਚੱਲਦਾ ਹੈ ਰੋਹਿਤ ਪੰਪ।
ਉਹ ਐਫ ਡੀ ਨਹੀਂ ਲਾਈ ਹੋਣੀ ਉੱਥੇ।
ਐਫ ਡੀ ਵੀ ਨਹੀਂ, ਤੇ ਇੱਕ ਉਹ ਦੂਏ ਲੋਟੇ ਪੈਰ ਵੀ ਦੂਏ ਲੋਟੇ ਛੱਡੇ ਹੋਏ ਨੇ।
ਅੱਛਾ।
ਐਂ ਤੇ ਦੋ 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 ਫੁੱਟ ਦੇ ਟੋਟੇ।
ਅੱਛਾ।
ਟੁੱਟ ਗਏ ਜ਼ਿਆਦਾ ਗਲੀਆਂ ਬਣੀਆਂ ਤੀਆਂ ਨਾ।
ਡਰੇਨਾਂ ਤਾਂ ਪਾ ਦੀ, ਕੋਈ ਗੱਲ ਨਹੀਂ, ਦੁਬਾਰਾ ਐਫ ਡੀਆਂ ਲਾ ਕੇ ਪਾਈ ਨੇ ਸਭ ਕੋ ਪੱਟ ਕੇ ਖਰਾਬ ਨਹੀਂ ਹੁੰਦਾ ਫਿਰ ਉਹਦਾ, ਪਰ ਉਹਦਾ ਲੀਕੇਜ ਨਹੀਂ ਹੁੰਦੀ ਨਾਲ ਜੜ ਤੋਂ। ਐਫ ਡੀਆਂ ਲਾ ਦੀ ਪੱਟੇ ਦੀ ਉਹਨੂੰ।
ਹੂੰ ਤੇ ਮੈਂ ਹੁਣ ਬਣ ਕੇ ਗਿਆਰਾਂ ਬਾਰਾਂ, ਸੌਰੀ ਬਾਰਾਂ ਤੇਰਾਂ ਚੌਦਾਂ ਫੁੱਟ ਦੇ ਪੈਪ ਲਿਆਉਣੇ। ਤਿੰਨ ਇੰਚੀ ਪੈਪ ਬਹੁਤ ਆ।
ਨਹੀਂ, ਹਾਂਜੀ, ਤਿੰਨ ਇੰਚ ਪਾਓ, ਤਿੰਨ ਇੰਚ
ਚਲੋ ਕੋਈ ਐਲਬੋ ਉਲਬੋ ਦੀ ਲੋੜ ਤਾਂ ਨਹੀਂ।
ਐਲਬੋ ਦੀ ਜਦੋਂ ਤੁਹਾਨੂੰ ਮੈਂ ਸਾਰਾ ਕੁਝ ਸਮਾਨ ਜਦੋਂ ਦੱਸ ਦੇਣਾ।
ਓ ਯਾਰ ਤੂੰ ਹੈਪੀ ਕੱਲ੍ਹ ਨੂੰ ਨਿਬੇੜ।
ਪਰ ਮੈਂ ਤੁਹਾਨੂੰ ਇੱਕ ਰੁਕ ਜਾ, ਮੈਨੂੰ ਆਹ ਕਰ ਲੈਣ, ਮੇਰਾ ਦਿਮਾਗ ਇੱਧਰ ਲਾ ਲੈ,
ਚੱਲ ਹਾਂ ਚੱਲ ਤੂੰ ਦਿਮਾਗ ਲੜਾ, ਕੋਈ ਗੱਲ ਨਹੀਂ, ਬਾਅਦ ਚ ਸੋਚਦੇ ਆ, ਪਹਿਲਾਂ ਇੱਕ ਕੰਮ ਸਿਰੇ ਚੜਾ ਲਾ।
ਕਿਤੇ ਡਿਜ਼ਾਈਨ ਨਾ ਗਲਤ ਪੈ ਜੇ।
ਨਾ ਨਾ ਠੀਕ ਆ, ਤੂੰ ਬਾਬਾ ਗਲਤ ਨਾ ਕਰਦੀ, ਫਿਰ ਬਾਅਦ ਦੇ ਵਿੱਚ ਕਿਤੇ ਤੇਰੇ ਨਾਲ ਹੁਣ ਕਿਤੇ ਪੱਟ ਪਟੀਆ ਹੋ ਜਾਵੇ ਤੇਰਾ। ਨਾ ਨਾ ਠੀਕ ਆ, ਤੂੰ ਆਪਣਾ ਕੰਮ ਕਰ। ਚਲੋ ਜੀ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ। ਜੰਗਲੇ ਦੀ ਹੁਣ ਹੋਣ ਲੱਗੀ ਹੋਈ ਆ ਤਿਆਰੀ, ਤੇ ਸਵੇਰ ਦਾ ਮੈਨੂੰ ਤਾਂ ਹੀ ਮਿਸਤਰੀ ਬੁਲਾਉਣਾ ਭਾਈ ਤੂੰ ਆ ਜਾ। ਟਾਈਮ ਦਾ ਔਰ ਸਮੇਂ ਦਾ ਨਹੀਂ ਪਤਾ ਹੁੰਦਾ, ਉਹੀ ਕੰਮ ਹੋ ਗਿਆ। ਲਾਈਟ ਗਈ ਚਲੇ, ਹੁਣ ਮਾਰਦਾ ਭੁੱਬਾਂ, ਮੈਂ ਕਿਆ ਕਰਾਂ ਹੁਣ, ਕਿਆ ਕਰਨਾ। ਦੇਖ ਹੁਣ ਲਾਈਟ ਵੀ ਕਦ ਆਉਂਦੀ ਹੈ ਬਾਈ। ਹੈਂ
ਸਹੀ ਗੱਲ
ਕਿ ਲਾਈਟ ਵਾਲਾ ਕੰਮ ਖਤਮ ਆ ਤੇਰਾ?
ਨਾ, ਲਾਈਟ ਵਾਲਾ ਤਾਂ ਸ਼ੁਰੂ ਹੋਇਆ ਜੀ ਹੁਣ।
ਸ਼ੁਰੂ ਹੋਇਆ ਨਾ। ਜਿੱਦਾਂ ਇਹਦੇ ਵਿੱਚ ਆਪਾਂ ਨੇ ਪੱਤੀਆਂ ਦੇਣੀਆਂ।
ਆਹ
ਅੱਛਾ ਇਹ ਵੱਢ ਕੇ ਆਉਣੀਆਂ ਨਾ, ਨਾਲੇ ਬਿਲਡਿੰਗ ਤਾਂ ਹੀ ਹੋਣੀ ਆ। ਤੈਨੂੰ ਮੈਂ ਤਾਂ ਹੀ ਰੋਂਦਾ ਤਾ ਬਈ ਆ ਜਾ ਹੈਪੀ, ਉਹ ਆ ਜਾ, ਮੈਨੂੰ ਪਤਾ ਤਾਂ ਵੀ ਤੈਂ ਉਹ ਟਾਈਮ ਆਉਣਾ ਜਦ ਲਾਈਟ ਜਾਣੀ ਆ। ਉਹੀ ਕੰਮ ਹੋ ਗਿਆ। ਬਜ਼ੁਰਗ ਬੋਲਦਾ ਨਹੀਂ, ਬਜ਼ੁਰਗ
ਹਾਂ ਹਾਂਜੀ
ਓਕੇ ਆ। ਉਹ ਐ ਨਾ ਹੋ ਜਾਵੇ ਥੱਲੇ ਜਾ ਕੇ ਮਾੜਾ ਮੋਟਾ ਐ ਹੋਗਾ ਵੀ ਉਨੀ ਨਿੱਕੀ ਦਾ ਫਰਕ ਪੈ ਗਿਆ।
ਨਹੀਂ ਮੰਨ ਲਓ, ਮੰਨ ਲਓ।
ਹੈਂ ਚਲੋ
ਦੇਖ ਲੈ ਕਿਹੜਾ ਹੋਰ ਸਾਹ ਨੂੰ ਮਾਰ ਕੇ ਇੱਧਰ ਇੱਧਰ ਮਾਰ
ਹਾਂ ਹਾਂ ਇੱਕ ਵਾਰ ਫੇਰ ਚੈੱਕ ਕਰ ਲਾ, ਇੱਕ ਵਾਰ ਫੇਰ ਚੈੱਕ ਕਰ ਲਾ ਕਿ ਨਹੀਂ ਬਾਪੂ, ਬਾਅਦ ਚ ਕਿਆ ਫਾਇਦਾ ਕਿ ਨੁਕਸ ਨਿਕਲੂਗਾ।
ਆ ਫਾਲ ਦੀ ਫਸਾ ਦੀ ਸਾਈਡ ਤੇ, ਆਹ ਫਸਾ ਦੀ ਸਾਈਡ ਤੇ, ਫਿਰ ਲੱਗਦਾ ਵੀ ਉਨੀ ਇੱਕੀ ਦਾ।
ਇਹ ਆ ਲੈ ਲਾ ਲਓ ਸਾਲਾਂ, ਲਾ ਲਓ ਫਾਲੇ।
ਲਾਉਣੇ ਟੋਕੇ ਲਾਉਣੇ ਆਇਆ ਇਹ ਕਾਹਨੂੰ ਲਾ ਸਹੀ ਲੱਗਦੀ ਹੈ। ਹਾਂ ਓਕੇ
ਠੀਕ ਆ।
ਵਾਹ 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 ਵਾਹ, ਦੇਖ ਲਾ।
ਓਕੇ ਬਸ ਬਸ ਛੱਡ ਦੇ।
ਹੁਣ ਉੱਧਰ ਵੀ ਦੇਖ ਲੈ, ਉੱਧਰ ਵੀ ਹਿੱਲ ਗਿਆ ਤੇਰਾ ਹੈ।
ਹਾਂ ਜੀ ਹਾਂ, ਹਿੱਲਣਾ
ਫਿਰ ਮੈਂ ਰੋੜੀ ਫਸਾਈ ਤਾਂ ਪਈ ਆ ਬਸ।
ਰੋੜੀ ਪੁੱਤ ਤੋਂ ਢਿੱਲੀ ਫਸਾਈ ਆ।
ਰੋੜੀ ਵੀ
ਹਾਂ, ਉਹਨੂੰ ਟਾਈਟ ਕਰਕੇ ਲਾ ਨਾ ਫਾਨਾ ਓਏ, ਉਹਨੂੰ ਪਤਾ ਲੱਗੇ ਵੀ ਹਾਂ ਵੀ ਭਾਈ।
ਲਾ ਲਾ ਹਾਂ ਲੱਗਿਆ।
ਹਾਂ ਲੈ,
ਇਹ ਤਾਂ ਇਹ ਤਾਂ ਸੈੱਟ ਹੋਊਗਾ ਜੀ।
ਮੈਂ ਕਹਿੰਦਾ ਫਰਕ ਆ।
ਥੋੜਾ ਫਰਕ ਹੈ।
ਐ ਮੰਨਦਾ ਨਾ ਗੱਲ ਨੂੰ, ਇਹ ਐ ਨਹੀਂ ਹੈ ਯਾਰ, ਐ ਨਾ ਮਿਸਤਰੀ ਸਮਝ ਯਾਰ ਸਾਨੂੰ।
ਵਾਹ, ਠੀਕ ਹੈ।
ਹਾਂ, ਰੋਕਿਆ ਕੰਮ।
ਹਾਂਜੀ।
ਹਾਂ ਬਜ਼ੁਰਗ, ਤੂੰ ਵੀ ਦੇ ਕੋਈ ਰਾਏ ਯਾਰ। ਹੋ
ਬਜ਼ੁਰਗ ਤਾਂ ਸਵੇਰੀਆਂ ਰਹਿ ਲੈਂਦਾ, ਸ਼ਾਮ ਤੋਂ ਸਵੇਰ ਤੋਂ ਲੈ ਕੇ ਸ਼ਾਮ।
ਇਹ ਇਹਦਾ ਕਾ ਸ਼ਾਮ ਨੂੰ ਚੰਗੀ ਦਿੰਦਾ, ਹੁਣ ਸ਼ਾਮ ਨੂੰ ਚੰਗੀ ਦਿੰਦਾ।
ਹੁਣ ਥੱਕ ਗਿਆ ਸਵੇਰ ਤੋਂ ਸਾਰਾ ਦਿਨ।
ਇਹ ਨਹੀਂ, ਸ਼ਾਮ ਨੂੰ ਕਾ ਚੰਗੀ ਦਿੰਦਾ। ਅੱਛਾ ਵੀ ਹੁਣ ਆਪਾਂ ਨੇ ਇਹ ਭਰ ਦੇਣਾ, ਇਹ ਕਾਹਦੇ ਨਾਲ ਭਰੂੰਗਾ?
ਹਾਂ, ਥੱਲੇ ਵਾਲਾ ਭਰ ਦੇਣਾ, ਉੱਪਰ ਵਾਲਾ ਹੈ ਬਜਰੀ ਨਾਲ।
ਅੱਛਾ, ਇਹ ਬਜਰੀ ਨਾਲ ਭਰੂੰਗਾ, ਠੀਕ ਆ।
ਅੱਛਾ, ਛੱਡ ਦੇ ਇਹਨੂੰ। ਓਏ
ਕਿਤੇ ਨਹੀਂ ਜਾਂਦਾ ਚਾਹੇ ਹੁਣ।
ਹੈਪੀ, ਇੱਥੇ ਦੋ ਸੁੱਕੀਆਂ ਇੱਟਾਂ ਲਾਓ।
ਲੈ ਲੈ ਤੂੰ ਆ ਜਾ, ਸੁੱਕੀ ਇੱਟ ਬਥੇਰੀ ਪਈ ਆ।
ਹੂੰ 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 ਹੂੰ, ਹੂੰ, ਹੂੰ। ਗੱਲ ਠੀਕ ਆ ਨਾ ਵੀ ਬਜਰੀ ਨਾਲ ਭਰ ਹੋ ਜਾਣਾ।
ਥੱਲੇ ਭਰ ਦੇਣਾ ਆਪਾਂ ਬਜਰੀ ਨਾਲ। ਇੱਥੇ ਆਪਾਂ ਜਦੋਂ ਲਾਈਟ ਆ ਗਈ, ਇੱਥੇ ਤੇ ਬਹਿਰੇ ਲਾ ਕੇ ਨਾ ਇਹਦੇ ਵਿੱਚ ਹੀ ਇਹਨੂੰ ਇਹਦੇ ਵਿੱਚ ਭਰ ਦੇਣਾ।
ਹੂੰ, ਉੱਪਰ ਭਰ ਦੇਣੇ ਆ। ਆ ਵੀ ਭਰ ਦੇਣਾ।
ਇਹਦੀ ਤਾਂ ਲੋੜ ਹੀ ਨਹੀਂ, ਇੱਥੇ ਹੀ ਭਰ ਦੇਣਾ ਇੱਕ
ਅੱਛਾ, ਦੋ ਪੈਰੇ, ਹਾਂ ਠੀਕ ਆ, ਹਿੱਲੇ ਨਾ, ਹਿੱਲੇ ਨਾ, ਬਸ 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 ਠੀਕ ਆ, ਮੈਂ ਸਮਝ ਗਿਆ ਤੇਰੀ ਗੱਲ।
ਇਹ ਇੱਧਰ ਲਗਾ ਲਾ ਦੋ ਥੱਲੇ ਹੈਗੇ।
ਇਹ ਲੈ,
ਸਲੇਟੀ ਲੈਣੀ ਸੀ, ਸਲੇਟੀ ਮਿਲਦੀ
ਉਹ ਕੀ ਕਰਨ ਲੱਗਿਆ ਬਾਈ ਹੁਣ?
ਬਜਰੀ ਪਾਉਣ ਥੱਲੇ ਵਾਲੇ ਬਜਰੀ ਨਾਲ ਭਰ ਦਿੰਦੇ ਆ।
ਅੱਛਾ ਉਹ, ਅੱਛਾ ਬਜਰੀ।
ਆਹ ਕੋਰ ਲੱਗਦੀ ਹੋ ਜੂਗੀ ਫਿਰ ਆਪਣੀ।
ਅੱਛਾ, ਹੁਣ ਇਹ ਇੰਨਾ ਹੀ ਉੱਚਾ ਰਹੂਗਾ?
ਹਾਂ, ਥੱਲੇ ਉਹਦਾ ਇਹਦੇ ਉੱਤੇ ਕੋਰ ਲੱਗ ਕੇ ਇਹਨੇ ਇੰਨਾ ਕੁ ਫਰਕ ਰਹਿ ਜਾਣਾ ਬਸ।
ਜ਼ਿਆਦਾ ਤੈਨੂੰ ਫਰਕ ਨਹੀਂ ਲੱਗਦਾ ਵੀ ਇੱਕ ਇੱਕ ਇੱਟ ਜੇ ਫਸੇ ਜਾਂਦੀ ਵਿੱਚ
ਨਹੀਂ ਨਹੀਂ,
ਵੀ ਚਾਚੇ, ਆ ਜਾ
ਬੁਰਾ ਲੱਗਣਾ ਤਾਂ?
ਤੇ ਬੁਰਾ ਲੱਗਦਾ ਫਿਰ ਥੱਲੇ, ਕਿਉਂਕਿ ਪੈਪ ਹੈਗੀ ਹੈ, ਪੈਪ ਕਰਕੇ ਤਾਂ ਹੀ ਬਿਲਡ ਰੱਖੀ ਹੈ।
ਯਾਰ।
ਹਾਂ, ਵਧੀਆ ਲੱਗਣਾ ਚਾਹੀਦਾ, ਦਿਖਣਾ ਚਾਹੀਦਾ, ਆਹ ਤੱਕ ਦਿਖਣਾ ਚਾਹੀਦਾ ਨਾ ਕੋਰ।
ਅੱਛਾ, ਕਿਆ ਬਾਤ ਹੈ, ਸਮਝ ਗਿਆ ਮੈਂ।
ਪਹਿਲਾਂ ਭਰ ਲੈ ਇਹਨੂੰ ਇੱਕ ਵਾਰ ਸਾਲ, ਫੇਰ ਦੇਖਾਂਗੇ।
ਇਹ ਕਿੰਨੇ ਇੰਚੀ ਪਾਇਆ ਆਪਾਂ ਨੇ ਮਾਲੇ ਚ ਸਲੇਬ ਚ?
ਤਿੰਨ ਇੰਚੀ ਜੀ।
ਤਿੰਨ ਇੰਚੀ।
ਹਾਂਜੀ
ਤੇ ਅੱਛਾ, ਸਰੀਆ ਚਾਰ ਫੁੱਟ ਦਾ ਹੈ।
ਹਾਂਜੀ।
ਨਹੀਂ, ਬੰਨਣ ਦੀ ਇਹਨਾਂ ਨੂੰ ਲੋੜ ਨਹੀਂ ਮੇਰੇ ਹਿਸਾਬ ਨਾਲ, ਜੇ ਆਪਾਂ ਬੰਨ ਲੈਂਦੇ ਤਾਂ ਚੰਗੇ ਨਾ ਰਹਿੰਦੇ, ਨਾ ਟੁੱਚਾ ਮਾਰ ਲੈਂਦੇ। ਨਹੀਂ ਹੈ
ਲੋੜ ਹੀ ਨਹੀਂ, ਅਸੀਂ ਤਾਂ ਇੱਕਣੇ ਪਾ ਦਿੰਨੇ ਜੀ।
ਨਹੀਂ, ਹੁਣ ਜਿਹੜਾ ਆਲੇ ਦੁਆਲੇ ਨੂੰ ਖਿੜੀ ਜਾਂਦਾ ਉਹ।
ਨਾ ਨਾ, ਖਿੜਦਾ ਨਹੀਂ ਗਾ ਜੀ।
ਹਾਂ,
ਉਹ ਮਾੜਾ ਮੋਟਾ ਤਾਂ ਹਿੱਲੂਗਾ ਜੀ। ਕੋਈ ਨਹੀਂ, ਸੈੱਟ ਕਰ ਦੇਣਾ ਆਪਾਂ, ਜਿੱਥੇ ਹਿੱਲਦਾ ਨਹੀਂ ਗਾ।
ਅੱਛਾ, ਐਨ ਹੋ ਜਾਊਗਾ ਕੰਮ।
ਐਨ ਓਕੇ ਆ ਜੀ। ਇਹਦਾ ਇਹ ਤਾਂ ਘਣ ਨਾਲ ਵੀ ਨਹੀਂ ਫੁੱਟਣੀ ਇਹ।
ਠੀਕ। ਨਹੀਂ, ਐ ਨਾ ਕਹਿ, ਭੰਨਣ ਵਾਲੇ ਤਾਂ ਯਾਰ ਲੈਂਟਰ ਨਹੀਂ ਛੱਡਦੇ।
ਨਾ ਇਹ ਇਹ ਤੇਜੇ ਬਹੁਤ ਪਾਇਆ ਮਾਲ ਜੀ।
ਮੈਂ ਕਿਹਾ ਮੈਂ ਕਿਹਾ ਜੋ ਮਰਜ਼ੀ ਕਰ ਲਈ, ਆ ਜੇ ਬਜ਼ੁਰਗ ਨੂੰ ਫੜਾਤਾ ਨਾ ਥੋੜਾ, ਇਹ ਤਾਂ ਚਾਰ ਕਰ ਦੂ ਟੋਟੇ।
ਹੁਣ ਤਾਂ ਜੀ ਪੰਜ ਹੋ ਜਾਣੇ।
ਹੁਣ ਪੰਜ ਹੋਏ ਨੇ।
ਕਹਿੰਦਾ ਕੱਲ ਤੇ ਬਾਅਦ ਦੇਖਿਓ ਹੈ, ਦੋ ਤਿੰਨ ਦਿਨਾਂ ਬਾਅਦ ਵੀ ਪੰਜ ਹੁੰਦੇ ਕਿ ਇੱਕੋ ਹੀ ਰਹਿੰਦਾ। ਠੀਕ ਆ ਠੀਕ ਆ। ਸਰੀਆ ਸਰ ਗਿਆ ਬਸ।
ਹਾਂ ਜੀ, ਸਰ ਗਿਆ ਜੀ। ਉਹ ਚ ਪਾ ਦਾਂਗੇ ਆਪ ਵੱਢ ਕੇ ਜੀ।
ਹਾਂ ਠੀਕ ਆ, ਮੈਂ ਤਾਂ ਹੀ ਚੱਕ ਕੇ ਲਿਆ ਤਾ, ਮੈਂ ਕਿਹਾ ਲੈ ਹੀ ਚੱਲ ਯਾਰ। ਚਲੋ ਲੋ ਜੀ ਸਲੀਫ ਸਾਹਿਬ, ਇਹ ਕਿੰਨੇ ਦਿਨਾਂ ਬਾਅਦ ਆਪਾਂ ਕਰੀਏ ਇਹਦਾ ਕੰਮ ਯਾਰ?
ਇਹ ਚੱਕ ਦਾਂਗੇ ਤਿੰਨ ਚਾਰ ਦਿਨ ਬਾਅਦ ਜੀ।
ਤੁਸੀਂ ਆ ਜਾਓਗੇ ਤਿੰਨ ਚਾਰ ਦਿਨਾਂ ਤੱਕ?
ਆ ਜਾਂਗੇ ਜੀ, ਕੋਈ ਚੱਕਰ
ਮੈਨੂੰ ਨਹੀਂ ਲੱਗਦਾ ਵੀ ਤੁਸੀਂ ਆਉਂਗੇ।
ਨਾ ਜੀ, ਸਲੈਬ।
ਤੁਸੀਂ ਤਾਂ ਕਹਿਣਾ ਵੀ ਸ਼ੁਕਰ ਆ ਭਾਈ ਰਿਸ਼ਤੇਦਾਰ ਕੋਲ ਤੇ ਮਸੀਂ ਖਹਿੜਾ ਛੁੱਟਿਆ।
ਨਾ ਨਾ ਜੀ।
ਹੈਪੀ ਤਾਂ ਨਹੀਂ ਇੱਧਰ ਨੂੰ ਆਉਂਦਾ। ਹੈਪੀ ਹੈ ਇਹਨੇ ਚਮਕੌਰ ਨੂੰ ਲੰਘ ਜਿਆ ਕਰਨਾ ਤਾਂ, ਪਰ ਇੱਧਰ ਨੂੰ ਨਾ ਆ ਗਿਆ ਕਿ ਨਹੀਂ ਵੀ ਤੈਂ ਕਹਿਣਾ ਯਾਰ ਉੱਧਰ ਨੂੰ ਨਹੀਂ ਜਾਣਾ ਬਾਈ। ਹੈ
ਕੀ ਨਾਲ ਫੋਨ ਕਰ ਦਿਓ ਫੋਨ ਜੀ ਨਹੀਂ।
ਨਾ ਨਾ ਯਾਰ, ਗੱਲ ਪਿਆਰ ਦੀ ਉਹ ਆ, ਇੱਥੇ ਕਿਹੜੇ ਕੋ ਲੈ ਕੇ ਜਾਣਾ। ਇਹ ਕਿੰਨੀਆਂ ਪੱਤੀਆਂ ਪੈਣੀਆਂ ਮਤਲਬ ਇਹ?
ਇਹ ਤਾਂ ਬਹੁਤ ਪੈ ਜਾਣੀ।
ਫਿਰ ਇਹ ਜਿਹੜੇ ਦੋ ਤਾਂ ਪੱਤੀਆਂ ਬਣੇ ਕੋਲ
ਇਹ ਆਪਾਂ ਹੋਰ ਲਿਆਉਣੇ, ਮੈਂ ਤੁਹਾਨੂੰ ਤਾਂ ਹੀ ਕਹਿੰਦੇ ਘਟ ਜਾਣੀ ਹੈ।
ਬਣਵਾਈ ਕੀ ਨੇ?
ਬਾਈ, ਦੇਖ ਲਾ
ਉਹ ਇੱਕ ਸੱਤ ਦੇ ਲਾਣਾ, ਇੱਕ ਪੰਜ ਦੇ ਹੈ।
ਵੀਰ, ਤੂੰ ਬੋਲਦਾ ਹੀ ਨਹੀਂ ਹੈਗਾ।
ਹਾਂਜੀ ਹਾਂਜੀ ਦੱਸੋ।
ਦੇਖ ਲੈ ਯਾਰ, ਇੱਕ ਵਾਰ ਲੋਹਾ ਆਇਆ ਤਾਂ ਮੈਂ ਘਟਾ ਕੇ ਲੈ ਕੇ ਆਇਆ ਤਾਂ ਹੈ ਵੀ ਤੂੰ ਜਦੇ ਦੱਸ ਵੀ ਭਾਈ ਇੰਨਾ ਲੈ ਤੂੰ, ਇਹ ਗੇੜੇ ਮਰਵਾਉਣ ਪਰਿਆ।
ਅੱਛਾ ਚੱਲ ਰਿਸ਼ਤੇਦਾਰ ਵਿੱਚ ਉਹ ਹੋ ਜਾਂਦੀ।
ਉਹ ਨਹੀਂ
ਇਹ ਖੜਨਾ ਨਹੀਂ ਚਾਹੀਦਾ ਕੋਲ, ਕੋਲ ਖੜਨਾ ਨਹੀਂ ਚਾਹੀਦਾ।
ਉਹ ਨਹੀਂ, ਪਤਾ ਗੱਲ ਮੈਂ ਵੀ ਜਾਂ ਤਾਂ ਉਹ ਵੀ ਆਪਾਂ ਦੂਰੋਂ ਲਿਆਉਣੀ ਆ ਕੋਲ ਦਾ ਇੱਥੇ ਪਰਲੇ ਕੋਠੀ ਦੇ ਪਰਲੇ।
ਹਾਂ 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 ਠੀਕ ਆ, ਹਾਂ ਪਰਲੀ ਕੋਠੀ ਦੇ ਬਾਹਰ ਆ, ਗੱਲ ਤੇਰੀ ਠੀਕ ਆ। ਨਹੀਂ ਫਿਰ ਵੀ ਇੰਨਾ ਇੰਨਾ ਨੇੜੇ ਲਾਉਣ ਦਾ ਤੈਨੂੰ ਕੋਈ ਫਾਇਦਾ ਮੈਨੂੰ ਨਹੀਂ ਲੱਗਦਾ।
ਨਹੀਂ ਨਹੀਂ, ਮੈਂ ਆਪਾਂ ਇੱਕ ਵਾਰ ਦੇਖਣਾ ਲਾ ਕੇ ਵੀ ਇੱਥੇ ਸੈੱਟ ਆਉਂਦਾ।
ਅੱਛਾ ਛੇ ਟਾਂਕੇ ਲਾਉਂਗੇ।
ਹਾਂ, ਇੱਕ ਵਾਰੀ ਸੈੱਟ ਆਉਂਦਾ, ਉਹ ਤੋਂ ਬਾਅਦ ਦੇਖਾਂਗੇ। ਕਈ ਵਾਰ ਸਮਝ ਲਓ ਵੀ ਕਾਹਨੂੰ ਵਿੱਚ ਜਵਾਕ ਨਾ ਹੋ, ਉਹ ਚੀਜ਼ ਵੀ ਦੇਖ।
ਹਾਂ
ਫੁੱਟ ਫੁੱਟ ਤੇ ਵੀ ਇਹ ਤਰ੍ਹਾਂ ਲੱਗਾ ਫਿਰ ਵੀ ਜਵਾਕ ਨਹੀਂ ਲੰਘਣਾ
ਨਹੀਂ, ਫੋਟੋ ਜ਼ਿਆਦਾ
ਫੁੱਟ ਜ਼ਿਆਦਾ
ਹੈ,
ਫੋਟੋ
ਫੁੱਟਾ ਦੇਖ ਭਾਈ,
ਵਿੱਚੋਂ ਲੰਘ ਜੂਗਾ ਜਵਾਕ ਯਾਰ।
ਜ਼ਿਆਦਾ ਨਿਕਲ।
ਆਹ ਦੇਖੋ ਫੁੱਟ
ਹੋਏ ਨਹੀਂ ਯਾਰ।
ਮੈਂ ਘਰੇ ਜੰਗਲਾ ਆਪ ਬਣਾਇਆ ਤਾ, ਉਹ ਮੈਂ ਬਣਾਇਆ ਮੈਂ ਠੋਸ ਇੱਟ ਦਾ, ਉਹ ਮੈਂ ਚਾਰ ਇੰਚੀ ਖੱਡੇ ਰੱਖ ਦਿੰਦੇ ਜਿਵੇਂ ਆਪਾਂ ਹੋਰ ਰੱਖ ਦਿੰਦੇ ਆ।
ਹੂੰ ਹਾਂ
ਉਹ ਮੇਰਾ ਮੁੰਡਾ ਸਾਲਾ ਦੇ ਵਿੱਚ ਬਹੁਤ ਗੌਰ ਰੱਖਣੀ ਪੈਂਦੀ ਆ, ਉੱਪਰ ਖੇਡਦੇ ਆ ਵੀ ਉਹਦਾ ਸਿਰ ਫਸਾ ਲੈਂਦਾ, ਹੁਣ ਫਸਾ ਲਈ ਕਿਤੇ।
ਯਾਰ,
ਦੇਖਾਂਗੇ ਮੈਂ ਕਰਨੇ ਵਿੱਚ। ਮੈਂ ਆਪਾਂ ਨੇ ਇੱਕ ਵਾਰੀ ਕੱਚੇ ਲਾ ਕੇ ਦੇਖਣੇ ਆ ਪਹਿਲਾਂ, ਦੇਖ ਲਈਏ ਵੀ ਉਹ ਵਧੀਆ ਲੱਗਦੇ, ਸੋਹਣਾ ਲੱਗਦਾ, ਨਹੀਂ ਫਿਰ ਹੋਰ ਨੇੜੇ ਕਰ ਦਾਂਗੇ।
ਚੇਂਜ ਕਰ ਦਾਂਗੇ।
ਹਾਂ,
ਕਹਿੰਦਾ ਨੇੜੇ ਕਰ ਦੂੰਗਾ।
ਨਹੀਂ, ਨੇੜੇ ਨੂੰ ਦੂਰ ਕਰ ਦਾਂਗੇ।
ਸਤਾਰਾਂ ਪੂਰਾ ਘੱਟ ਆ,
ਹਾਂ, ਤਾਰਾਂ ਥੋੜਾ ਘੱਟ।
ਦੋ ਸੂਤ ਘੱਟ ਦਾ। ਨਿਸ਼ਾਨੀ ਪੂਰੀ ਲੈਵਲ ਕਟਰ ਨੇ ਵੀ ਕੱਟ ਜਾਣਾ ਬਾਹਰ ਲਾਈ ਫਿਰ ਇਹਦੇ ਹੁਣ।
ਥੋੜਾ ਬੜਾ ਹੋ ਜਾਵੇ ਕੋਈ ਚੱਕਰ ਨਹੀਂ, ਜੇ ਰਹਿ ਗਿਆ ਛੋਟਾ ਫੇਰ ਪੰਗਾ ਪੈ ਜਾਣਾ, ਉਹ ਵਧਣਾ ਨਹੀਂ ਹੈਗਾ ਫਿਰ।
ਹੂੰ ਫੇਰ ਪੰਗਾ ਉਹ ਪੰਗਾ ਵੀ ਕੀ ਨਾ ਬੈਟਿੰਗ ਭਰੋ ਨਹੀਂ, ਕੋਈ ਚੱਕਰ ਨਹੀਂ ਉਹਦਾ।
ਅੱਛਾ ਫੇਰ ਚੱਲ ਛੋਟਾ ਕਰ ਲੈ ਇੰਚ।
ਲਾ ਕੇ ਦੇਖਣਾ ਪਹਿਲਾਂ, ਕੋਈ ਗੱਲ ਨਹੀਂ।
ਅੱਛਾ
ਮੁੰਡਾ ਸਾਡਾ ਗਲਾ ਹੀ ਪਾਤਾ।
ਨਹੀਂ, ਆਹ ਹੁਣ ਜਿਹੜਾ ਬਾਈ ਨੇ ਇੰਨੇ ਇੰਨੇ ਨੇੜੇ ਲਾਇਆ ਹੈ, ਵੀ ਜੇ ਫੁੱਟ ਫੁੱਟ ਤੇ ਕਰਾ ਲਈਏ ਉਹ ਨਹੀਂ ਚੰਗਾ?
ਹਾਂ,
ਫੁੱਟ ਤੇ ਲਾ ਕੇ ਦਿਖਾ ਬਾਈ ਨੂੰ ਇੱਕ ਵਾਰ, ਵਿੱਚੋਂ ਲੰਘ ਜਾਣਾ ਵੀਰੇ।
ਨਹੀਂ,
ਹੈਂ?
ਲਾ ਕੇ ਦਿਖਾ ਇੱਕ ਮਿੰਟ,
ਨਾ ਨਾ ਨਾ,
ਹਾਂ, ਕਾਤੇ
ਆ ਵਿੱਚ ਹੀ ਕੱਢ ਦੇ, ਆਹ ਹੋ ਗਿਆ।
ਇਹ ਠੀਕ
ਆ ਦੇਖ ਇੰਨਾ ਕਾ
ਵਿੱਚੋਂ
ਫੁੱਟ ਤੇ ਜਾ
ਆ ਫੁੱਟ ਲੈ, ਆ ਲੈ, ਕਿ- ਕਿਆ ਕਿਆ ਹੋ ਜੂ
ਆਰਾਮ ਨਾਲ ਨਾ
ਲੈ,
ਇਹਦੇ ਵਿੱਚ ਹੀ ਲੰਘ ਜਾਣਾ ਜਵਾਕ।
ਇਹਦੇ ਵਿੱਚ ਜਾ ਕੇ ਝਾਤੀ ਹੱਥ ਨੇ ਬੀਬੀ
ਲੰਘੂਗਾ ਬਾਹਰ ਨੂੰ
ਆ ਮੈਂ ਲੰਘ
ਝਾਤ
ਲੰਘੂਗਾ।
ਮੈਂ ਲੰਘ ਜਾਣਾ ਵਿੱਚ।
ਹੈ।
ਆਪ ਕੇ ਕਹਿਣ ਬੀਬੀ ਝਾਤ ਵਿੱਚੋਂ ਲੰਘ ਗਏ।
ਹੋਰ ਵੀ ਜਮੀ ਝਾਤ ਕਰ ਦੇਣਾ।
ਹਾਂ, ਨਹੀਂ ਨਹੀਂ, ਨੇੜਾ ਕਰ ਤੂੰ, ਕੋਈ ਫਰਕ ਨਹੀਂ।
ਨੇੜੇ ਰੱਖ ਤੂੰ।
ਵੀਰੇ ਸੋਹਣਾ ਨਹੀਂ ਲੱਗਣਾ ਯਾਰ, ਤੂੰ ਮੰਨ ਲਾ ਵੀ ਇੱਕ ਪੈਪ ਹੋਰ ਆ ਜੂ।
ਨਹੀਂ, ਮੈਂ ਤਾਂ ਇਹ ਤੇ ਚਾਰ ਮੰਗਵਾ ਲਈ।
ਨਹੀਂ, ਤੂੰ ਲਾ ਦੇ ਪੁੱਤ, ਆਏ ਆ ਮੁੰਡਾ ਨਹੀਂ ਨਾ ਹੈਗਾ,
ਲੰਬਾਈ ਕਿੰਨੀ ਆ? ਹੈ ਵੀ ਕਿੰਨੀ ਲੰਬਾਈ ਆ?
ਮੁੰਡੇ ਨੇ ਬਾਹਰ ਲੰਘ ਜਾਣਾ ਹੈ।
ਇਹ ਹੈਗੀ ਹੈ ਤੇਈ
ਕਿੰਨੇ ਦਾ ਪਿਆ?
ਹੋਰ ਠੀਕ ਆ ਜੀ।
ਇਹ ਦਾ
ਇਹ ਹੁਣ ਬੀਬੀ ਤੇਰਾ ਕਹਿਣ ਦਾ ਮਤਲਬ ਕਿ ਤੂੰ ਮਤਾ ਪਾਸ ਕਰ ਰਹੀ ਹੈ?
ਦੋ ਸੌ ਤੱਕ ਲਾ ਦੋ।
ਤੂੰ ਐ ਕਹਿ
ਨਹੀਂ, ਆ ਠੀਕ ਹੈ।
ਨਹੀਂ, ਤੂੰ ਹੁਣ ਮਤਾ ਪਾਸ ਕਰਤਾ,
ਹਾਂ
ਡੇਢ ਫੁੱਟ ਦਾ ਮੰਨ ਕੇ ਚੱਲ।
ਇੱਥੇ ਠੀਕ ਆ।
ਹਾਂ, ਇੰਨਾ ਕੇ ਚਾਹੀਦਾ ਜੱਜੇ ਵੀ
ਇੱਕ ਲੈਂਥ ਕਿੰਨੇ ਦੀ ਆ?
ਹੈਪੀ, ਓ ਹੈਪੀ, ਬੀਬੀ ਨੇ ਮਤਾ ਪਾਸ ਕਰਤਾ ਸਾਡੀ ਨੇ, ਜਿੱਥੇ ਹੁਣ ਆ ਤਾਂ ਲਾਇਆ ਇਹ ਪਾਸ ਕਰ ਦੇ ਬਸ।
ਮਾੜਾ ਮੋਟਾ।
ਬਸ ਬੀਬੀ ਨੇ,
ਠੀਕ ਆ, ਸਰ ਜਾਣਾ ਵੀਰੇ, ਬਹੁਤ ਆ ਯਾਰ ਪੈਪਾਂ, ਬਹੁਤ ਆ ਪੈਪ।
ਬਸ ਬੀਬੀ ਨੇ ਮਤਾ ਆਪਣੀ ਨੇ ਪਾਸ ਕਰਤਾ, ਬਸ ਠੀਕ ਆ,
ਮੈਂ ਉਸਤਾਦ ਆ ਜਾਓ ਇੱਕ ਜਣਾ ਹੁਣ ਮੇਰੇ ਕੋਲ। ਆ ਇਹਦੇ ਨਾਲ
ਨਾ, ਨਹੀਂ ਚਾਹੀਦਾ ਪੁੱਤ, ਆਏ ਆ ਨਾ ਮੁੰਡਾ ਸਾਡਾ ਬੜਾ ਹੀ ਕਰ
ਮਤਾ ਪਾਸ ਹੋ ਗਿਆ। ਕਦੇ ਝਾਤ ਕਰਨ ਲੱਗਾ ਥੱਲੇ ਆ ਜਾਵੇ।
ਸਰ ਜਾਣਾ, ਸਰ ਜਾਣਾ।
ਚਲੋ ਠੀਕ ਆ, ਠੀਕ ਆ,
ਲਾ ਦੇ ਪੁੱਤ।
ਠੀਕ ਆ ਨਾ।
ਹਾਂ ਹਾਂ, ਇੰਨਾ ਕੁ ਚਾਹੀਦਾ ਉਹ ਕਿਤੇ।
ਹਾਂ। ਚਲੋ ਬਾਕੀ ਹੁਣ ਤੁਹਾਨੂੰ ਆਪਾਂ ਦਿਖਾਉਣਾ ਜਾਣਾ ਬਣ ਗਿਆ, ਫੇਰ ਮਿਲਦੇ ਆ ਜੀ ਆਪਾਂ।